ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਗੁਰਬਾਣੀ ਜਿਹੜੀ ਆ ਇਹ ਅਥਾਹ ਸਮੁੰਦਰ ਹੈ। ਕਹਿੰਦੇ ਜਿਉਂ-ਜਿਉਂ ਇਹਨੂੰ ਪੜੋਗੇ, ਭਾਵ ਕਿ ਜਿਉਂ-ਜਿਉਂ ਤੁਹਾਡੇ ਅੰਦਰ ਗੁਰਬਾਣੀ ਰੂਪੀ ਸਵੰਤੀ ਬੂੰਦ ਜਾਊਗੀ ਨਾ, ਕਹਿੰਦੇ ਜਿਉਂ-ਜਿਉਂ ਪੜ੍ਹਦੇ ਜਾਓਗੇ, ਜਿਉਂ-ਜਿਉਂ ਡੂੰਘਾਈ 'ਚ ਜਾਓਗੇ, ਤਿਉਂ-ਤਿਉਂ ਕਹਿੰਦੇ ਤੁਹਾਡੇ ਅੰਦਰ ਉਹ ਇੱਕ ਕੀਮਤੀ ਲਾਲ ਪੈਦਾ ਹੋਣਾ। ਭਾਵ ਕਿ ਜਿੰਨਾ ਗੁਰਬਾਣੀ ਨੂੰ ਡੂੰਘੇ ਤਲ ਤੇ ਜਾ ਕੇ ਖੋਜਾਂਗੇ, ਕਹਿੰਦੇ ਓਨਾ ਹੀ ਤੁਹਾਡਾ ਮੁੱਲ ਜ਼ਿਆਦਾ ਪੈਣਾ। ਸਿੱਪੀ ਉਹਦੇ ਵਿੱਚ ਮੋਤੀ ਪੈਦਾ ਹੋ ਜਾਂਦਾ, ਲਾਲ ਪੈਦਾ ਹੋ ਜਾਂਦਾ। ਤੇ ਜਿਸ ਬੰਦੇ ਨੇ ਕਹਿੰਦੇ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਡੂੰਘੇ ਤਲ ਤੇ ਜਾ ਕੇ ਵਿਚਾਰਾਂ ਸ਼ੁਰੂ ਕਰਤੀਆਂ, ਕਹਿੰਦੇ ਉਹਦੇ ਅੰਦਰ ਵੀ ਐ ਸਮਝ ਲਓ ਕਿ ਲਾਲ ਪੈਦਾ ਹੋ ਜਾਂਦੇ ਆ। ਆ ਜਿਹੜੇ ਅੰਦਰ ਵਿਕਾਰ ਨੇ ਇਹ ਛੱਡਣੇ ਪੈਂਦੇ ਆ, ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਇਹ ਛੱਡਣੇ ਪੈਂਦੇ ਆ। ਬਸ ਫਿਰ ਇਹਨਾਂ।